ਦਾ ਸਾਰਾ ਇਲਾਜ ਕਰਾ ਕੇ ਦੇਵਾਂਗੇ ਨਹੀਂ ਭਾਈ ਇਲਾਜ ਦੀ ਲੋੜ ਜਾਈਦੀ ਹਨ ਸਾਡੇ ਬੱਚੇ ਦਾ ਇਲਾਜ ਹੋ ਜਾਏਗਾ ਬੱਚੇ ਦਾ ਇਲਾਜ ਪੂਰਾ ਹੋਏਗਾ ਔਰ ਪੀਜੀ ਦੇ ਡਾਕਟਰ ਨਾਲ ਮੇਰੀ ਗੱਲ ਹੋ ਗਈ ਆ ਉਹ ਇਹਨਾਂ ਦੇ ਸਾਡੇ ਡਾਕਟਰ ਸਾਹਿਬ ਨਾਲ ਗੱਲ ਕਰਕੇ ਸਾਰਾ ਇਲਾਜ ਗਾਈਡ ਕਰਕੇ ਜਦੋਂ ਇਹਨੂੰ ਲੋੜ ਪੈਗੀ ਉੱਥੇ ਭੇਜਾਂਗੇ ਲੇਕਿਨ ਉੱਥੋਂ ਇੱਥੇ ਆ ਜਾ ਕਰੇਗਾ ਤੁਹਾਨੂੰ ਘਰ ਦੇ ਨੇੜੇ ਆ ਏ ਇਹ ਇਹ ਨਾ ਜਿਹੜੇ ਦਾਨੀ ਸੱਜਣਾ ਵੱਲੋਂ ਤੁਹਾਡੇ ਵਾਸਤੇ ਹੋਰ ਜਿਹੜਾ ਘਰ ਦੇ ਛੋੜੇ ਮੋਟੇ ਓਕੇਪੇਸ਼ਨ ਦੀ 50000 ਰੁਪਏ ਤੁਹਾਡੀ ਚੈੱਕ ਆਏ। ਆ ਜਿਹੜੀ ਸਰਕਾਰੀ ਮਦਦ ਆਣੀ ਉਹ ਵੀ ਆਉਗੀ। ਹੋਰ ਵੀ ਜਿਹਦੀ ਬਿਮਾਰੀ ਠੀਕ ਹੋਣ ਵਾਲੀ ਹੈ ਜੀ ਇਹਨੂੰ ਪੂਰਾ ਦਾ ਇਲਾਜ ਕਰਕੇ ਠੀਕ ਕਰਾਜੇ ਨੂੰ ਤੰਦਰੁਸਤ ਹੋ ਜਾਏਗਾ ਜੀ। ਸਾਡੇ ਸੱਚਾ ਕਲ ਬੇਟੇ ਸਾਡੇ ਮਾਜੂਕ ਮੁੱਖ ਮੰਤਰੀ ਸਾਹਿਬ ਦਾ ਵੀ ਟੈਲੀਫੋਨ ਆਇਆ ਸੀ ਮੈਨੂੰ। ਹਾਂਜੀ। ਤੇ ਤੁਹਾਡਾ ਵੈਸੇ ਵੀ ਚਲੋ মিডিਆ ਨੇ ਵੀ ਉਹਨੂੰ ਤੁਹਾਡਾ মিডিਆ ਦਾ ਵੀ ਧੰਨਵਾਦ ਕਰਦੇ ਆ ਜੀ ਅਸੀਂ। ਮੀਡੀਆ ਦੇ ਤੁਹਾਨੂੰ ਸਾਨੂੰ ਪਤਾ ਲੱਗਿਆ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ ਬੱਚੇ ਦਾ ਇਲਾਜ ਕਰਾਓ ਤੇ ਅਸੀਂ ਉਸੇ ਵੇਲੇ ਦੀ ਜਿਹੜਾ ਬੱਚਾ ਸੀਗਾ ਸਾਡੇ ਜਿਹੜੇ ਇੱਥੇ ਲੋਕਲ ਟੀਮ ਸੀ ਸਿਵਲ ਸਰਜਨ ਇਹ ਸਾਰੇ ਜਾ ਕੇ ਬੱਚੇ ਨੂੰ ਬੋਰਡ ਤੇ ਜਾ ਕੇ ਲੈ ਕੇ ਆਏ ਸੀ ਤੇ ਹੁਣ ਬੱਚਾ ਦਾਖਲ ਹੈ ਔਰ ਜਿਹੜੇ ਪੀਜੀਆ ਦੇ ਡਾਕਟਰ ਹੈ ਜਿਹੜੇ ਇਹਨਾਂ ਦੇ ਟਰੀਟਿੰਗ ਡਾਕਟਰ ਹੈਗੇ ਉਹਨਾਂ ਦੇ ਨਾਲ ਵੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਟੈਲੀ ਮੈਡੀਸਨ ਦੇ ਥਰੂ ਸਾਡੇ ਡਾਕਟਰਸ ਨਾਲ ਕਰਕੇ ਕਲੈਬੋਰੇਟ ਜਦੋਂ ਲੋੜ ਪੈਗੀ ਪੀਜੀਆ ਭੇਜਾਂਗੇ ਨਹੀਂ ਤੇ ਉਹਨਾਂ ਨੂੰ ਘਰ ਦੇ ਨੇੜੇ ਰੱਖ ਕੇ ਬਾਕੀ ਵੀ ਸਰਕਾਰ ਉਹਨਾਂ ਦੀ ਹਰ ਤਰ੍ਹਾਂ ਦੀ ਇਹਨਾਂ ਦੇ ਘਰ ਦਾ ਵੀ ਜਿਹੜਾ ਹੈਗਾ ਰਿਪੇਅਰ ਦਾ ਹੋਰ ਇਹਨਾਂ ਦਾ ਜਿਹੜਾ ਜਿੰਨੀ ਵੀ ਕੋਈ ਦਿੱਕਤ ਆ ਸਮਾਨ ਵੀ ਖਰਾਬ ਹੋਇਆ ਸਾਰਾ ਉਹ ਵੀ ਇਹਨਾਂ ਨੂੰ ਪ੍ਰੋਵਾਈਡ ਕਰਦਾਂਗੇ ਸਾਰਾ ਕੁਝ ਉਹਨਾਂ ਦੀ ਪੂਰੀ ਮਦਦ ਕਰਾਂਗੇ